ਜ਼ਿੰਦਗੀ ਮੌਤ ਨਾਲ ਜੂਝ ਰਹੇ ਵਿਅਕਤੀ ਦੇ ਪਰਿਵਾਰ ਨੇ ਇਨਸਾਫ ਦੀ ਲਗਾਈ ਗੁਹਾਰ ਪਰਿਵਾਰ ਨੇ ਪੁਲਸ ਉਪਰ ਨਜਾਇਜ਼ ਪਰਚੇ ਕਰਨ ਦੇ ਲਗਾਏ ਗੰਭੀਰ ਦੋਸ਼ ਜਨਵਰੀ ਵਿੱਚ ਕ੍ਰਿਤਾਸਪਤੀ ਕਸਬਾ ਕਾਦੀਆਂ ਦੇ ਬਟਰ ਰੋਡ ਉਪਰ ਇੱਕ ਵੱਡੇ ਸ਼ੋਰੂਮ ਨੂੰ ਸ਼ੱਕੀ ਹਾਲਤਾਂ ਵਿੱਚ ਅੱਗ ਲੱਗੀ ਸੀ ਸ਼ੋਰੂਮ ਦੇ ਮਾਲਕ ਰਜੀਵ ਭਾਟਿਆ ਤੇ ਸੰਜੀਵ ਭਾਟਿਆ ਨੇ ਉਹਨਾਂ ਦੀ ਦੁਕਾਨ ਦੇ ਨਾਲ ਰਹਿਦੇ ਦੁਕਾਨਦਾਰ ਲਖਵਿੰਦਰ ਸਿੰਘ ਵਾਸੀ ਠੱਕਰ ਸੰਧੂਪਰ ਇਸ ਦੁਕਾਨ ਨੂੰ ਅੱਗ ਲਗਾਉਣ ਦੇ ਦੋਸ਼ ਲਗਾਏ ਸਨ ਦੁਕਾਨ ਮਾਲਕਾਂ ਦੀ ਸ਼ਿਕਾਇਤ ਤੇ ਆਧਾਰ ਤੇ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ ਲਖਵਿੰਦਰ ਸਿੰਘ ਉਪਰ ਮਾਮਲਾ ਦਰਜ ਕਰ ਲਿਆ ਗਿਆ ਸੀ ਲਗਾਇਆ ਕਿ ਲਖਵਿੰਦਰ ਸਿੰਘ ਇਨ੍ਹਾਂ ਦੋ ਸ਼ਾਮ ਵਿੱਚ ਵੀ ਇੱਕ ਸੂਰਬਾਦ ਹੋਇਆ ਪਰ ਇਸ ਦੌਰਾਨ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ ਮਾਲਕ ਤੇ ਰਤੀ ਮਿਲੀ ਬukt ਨਾਲ ਲਖਵਿੰਦਰ ਸਿੰਘ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਲਖਵਿੰਦਰ ਸਿੰਘ ਨੂੰ ਭਗੌੜਾ ਕਰਾਰ ਦੇ ਉਸ ਦੇਤੀ ਜਵਾਈ ਉੱਪਰ ਵੀ ਮਾਮਲਾ ਤਰਚ ਕਰ ਲਿਆ ਗਿਆ ਹੈ ਅਤੇ ਲਖਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਇਸ ਬੰਦੀ ਥਾਣਾ ਕਾਦੀਆਂ ਦੇ ਮੁਖੀ ਨਰਮਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅੱਗ ਲਗਾਉਣ ਦੇ ਮਾਮਲੇ ਵਿੱਚ ਚੱਕ ਦੇ ਆਧਾਰ ਤੇ ਲਖਵਿੰਦਰ ਸਿੰਘ ਖਿਲਾਫ ਮਾਮਲਾ ਤਰਚ ਕੀਤਾ ਗਿਆ ਸੀ ਤੇ ਉਹਨਾਂ ਦੇ ਧੀ ਜਵਾਈ ਉੱਤੇ ਲਖਵਿੰਦਰ ਸਿੰਘ ਨੂੰ ਪਨਾਹ ਦੇਣ ਦਾ ਆ ਤਰਚ ਕੀਤਾ ਗਿਆ ਹੈ ਅਤੇ ਲਖਵਿੰਦਰ ਸਿੰਘ ਨੂੰ ਜੋ ਸੱਟਾਂ ਲੱਗੀਆਂ ਹਨ ਉਹ ਨਾਂ ਤੇ ਇਲਾਕੇ ਵਿੱਚ ਨਹੀਂ ਆਉਂਦਾ ਇਸ ਮਾਮਲੇ ਦੀ ਜਾਂਚ ਦੂਸਰੇ ਥਾਣੇ ਦੀ ਪੁਲਿਸ ਕਰ ਰਹੀ ਹੈ ਮੇਰਾ ਪਿੰਡ ਰੇਠਕਰ ਸੰਧੂ ਮੇਰਾ ਨਾਮ ਬਜਿੰਦਰ ਕੌਰ ਮੇਰੇ ਘਰ ਵਾਲੇ ਦੀ ਧੰਨਵਾਦ ਮਤਲਬ ਸਾਡੀ 40-50 ਸਾਲ ਤੋਂ ਸਾਡੀ ਦੁਕਾਨ ਹੀ ਕਰਦੀਆਂ ਉਹਨਾਂ ਨੇ ਮਤਲਬ ਝੂਠ ਸਾਡੇ ਤੇ ਪਰਚਾ ਕਟਵਾ ਕੇ ਅੱਗ ਲੱਗੀ ਉਹਨਾਂ ਦੀ ਦੁਕਾਨ ਨੂੰ ਸਾਡੀ ਅੱਗ ਠੀਕ ਸਾਡੀ ਦੁਕਾਨ ਠੀਕ ਹੀ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾ ਕੇ ਦੁਕਾਨ ਖਾਲੀ ਕਰਾਉਣ ਮਾਰਿਆ ਝੂਠਾ ਪਰਚਾ ਕਰਵਾ ਕੇ ਮੇਰੀ ਬੇਟੀ ਤੇ ਕਰਵਾਇਆ ਉਦੋਂ ਮੁੰਡਾ ਹਸਪਤਾਲ ਦਾਖਲ ਹੀ ਉਹਤੇ ਵੀ ਪਰਚਾ ਕਰਵਾਇਆ ਅਹੀਂ ਉਹ ਜਮਾਨਤ ਕਰਵਾਈ ਚਲੋ ਵਕੀਲਾ ਕੋਲ ਜਾਣ ਦੇ ਹੀ ਮੁੜ ਕੇ ਉਹਨਾਂ ਨੇ ਮਿਲੀ ਭੁਗਤ ਨਾਲ ਜਿਹੜੀ ਪੁਲਸਵਾ ਕਰਦੀਆਂ ਦੀ ਉਹਨਾਂ ਨੇ ਨਾਮ ਰੜ ਕੇ ਸਾਡੀ ਦੁਕਾਨ ਢਾਹ ਦਿੱਤੀ ਢਾਹ ਕੇ ਉਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ ਅਹੀਂ ਵਕੀਲਾ ਵੱਲ ਤੁਰੇ ਫਿਰਦੇ ਹਾਂ ਹੁਣ ਉਹਨਾਂ ਨੇ ਇਹ ਵਾਲਾ ਕੰਮ ਕਰਵਾਤਾ ਵਾ ਚਲੋ ਛੱਟ ਪਤਾ ਨਹੀਂ ਹੁਣ ਡਿੱਗੇ ਆ ਪਰ ਇਹ ਆ ਮੈਨੂੰ ਉਹਨਾਂ ਤੇ ਸ਼ੱਕ ਵਾ ਕਿ ਉਹਨਾਂ ਨੇ ਲਵਾਈ ਇਹੋ ਹੀ ਧੋੜੇ ਭੱਜੇ ਫਿਰਣ ਡੇ ਹੀ ਕੱਲੇ ਹੈਗੇ ਹੀ ਮੈਂ ਤੇ ਇਤਰਾ ਹੀ ਉਹਦੇ 4 ਮਹੀਨੇ ਹੋ ਗਏ ਹਨ ਨੂੰ ਵਿਹਲੇ ਬੈਠਿਆ ਨੂੰ ਕੁਝ ਨਹੀਂ ਦੁਕਾਨ ਦਾ ਦਿੱਤਾ ਵੀ ਨਾ ਕੁਝ ਦਿੱਤਾ ਵਾ ਤੇ ਨਾ ਦੁਕਾਨ ਦੇਣ ਡੇ ਆ ਤੇ ਇਸ ਤਰ੍ਹਾਂ ਇਹ ਗੱਲ ਵਾ ਫਿਰ ਉਹਨਾਂ ਨੇ ਕੋਈ ਕਿਸੇ ਨੇ ਧਮਕੀ ਵਾਲੀ ਚਿੱਠੀ ਸੁਟੀ ਫਿਰ ਵੀ ਮੇਰੇ ਘਰ ਵਾਲੇ ਨੂੰ ਚੋੱਕੇ ਲਾਗੇ ਪੁਲਿਸ ਚੋੱਕੇ ਲੱਗੀ ਉਹ ਬੰਦਾ ਲੱਭ ਵੀ ਗਿਆ ਉਹ ਬੱਕ ਵੀ ਗਿਆ ਉਹਨਾਂ ਨੇ ਪੈਸੇ ਥੇਲੇ ਦਾ ਦੇਣ ਲੈਣ ਕਰਕੇ ਤੇ ਉਹਨਾਂ ਨੇ ਮਾਮਲਾ ਜਿਹੜਾ ਰਫਾ ਦਫਾ ਕਰਤਾ ਆ ਨਵਿਰ ਕੋਈ ਕਸ਼ਨ ਨਹੀਂ ਦੇਣ ਦੇ ਸਾਡੇ ਤੇ ਫੇਰ ਇਸ ਤਰ੍ਹਾਂ ਹੀ ਕਰਨ ਦੇ ਹੁਣ ਸੱਟ ਵੀ ਲੱਗ ਗਈ ਆ ਹੁਣ ਮੈਨੂੰ ਤਾਂ ਸ਼ੱਕ ਇਹਨਾਂ ਨੇ ਲਾਈ ਹੈ ਚਿੱਠੀ ਕਿਹਦੀ ਸੀ ਉਹ ਚਿੱਠੀ ਦੇ ਗੋਲਡੀ ਬਟਾੜ ਦੇ ਨਾਂ ਤੇ ਧਮਕੀ ਵਾਲਾ ਪੱਤਰ ਲਿਖਿਆ ਸੀ ਤੇ ਨਾਂ ਮੁੜ ਕੇ ਪੁਲਸ ਹਨ ਕਿਹੜੀ ਪੁਲਸ ਕਿਸੇ ਪਰਚਾ ਦਰਜ ਹੋਇਆ ਸੀ ਕਾਦੀਆਂ ਵਾਲੀ ਪੁਲਸ ਸੀ ਕਾਦੀਆਂ ਵਾਲੀ ਪੁਲਸ ਅਜੇ ਖਾਣੇ ਪੱਕੇ ਦਰਜ ਆ ਹਾਂਜੀ ਕਾਦੀਆਂ ਵਾਲੀ ਇਹ ਕੋਈ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਲਈ ਜਾਂ ਕਿਸੇ ਨੂੰ ਅੱਜ ਤੱਕ ਨਹੀਂ ਆਹੀ ਬਹੁਤ ਹੀ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਕੇ ਅਸੀਂ ਸਾਰੀ ਪੁਲਸ ਕੋਲ ਅਸੀਂ ਜਿੱਥੇ ਐਸਪੀ ਕੋਲ ਐਸਪੀ ਕੋ ਸਾਰਿਆਂ ਕੋ ਗਏ ਇਹ ਹੈ ਪ੍ਰਸ਼ਾਸਨ ਪੁਲਸ ਪ੍ਰਸ਼ਾਸਨ ਨੇ ਕਿਹਾ ਨਹੀਂ ਹੱਡੀ ਸੁਣੀ ਆ ਇਹ ਬਹੁਤ ਹੀ ਦੁਖੀਆਂ ਬਹੁਤ ਹੀ ਜਿਆਦਾ ਦੁਖੀਆਂ ਆ 4 ਮਹੀਨੇ ਹੋ ਗਏ ਹੁਣ ਜਿੰਦਗੀ ਮੌਤ ਦਾ ਸਵਾਲ ਆ ਕੀ ਹੁਣ ਤੁਹਾਡੇ ਘਰ ਵਾਲੇ ਨੂੰ ਪ੍ਰੋਬਲਮ ਹੋਸਪੀਟਲ ਹੁਣ ਇਹਨਾਂ ਨੂੰ ਸਿਰ 'ਚ ਸੱਟ ਲੱਗੀ ਐ ਕਿਸ ਤਰ੍ਹਾਂ ਕੋ ਪਤਾ ਲੱਗਾ ਪਤਾ ਨਹੀਂ ਲੱਗਾ ਪਰ ਮੈਨੂੰ ਇਹਨਾਂ ਤੇ ਸ਼ੱਕਵਾ ਦਖਾਨ ਵਾਲਿਆਂ ਤੇ ਸ਼ੱਕ ਆ ਦੁਕਾਨ ਖਾਲੀ ਚ ਕਰਾਉਣਾ ਚਾਹੁੰਦੇ ਸਾਡੇ ਕੋਲ ਇਹਨਾਂ ਨੇ ਇਹਨਾਂ ਨੇ ਮਰ ਪਾਇਆ ਡਿੱਗਣ ਕਰਕੇ ਸੱਟ ਨਹੀਂ ਲੱਗ ਸਕਦੀ ਜੀ ਨਹੀਂ ਸਾਡੇ ਭਰਾ ਨੂੰ ਡਿੱਗਣ ਕਰਕੇ ਡਿੱਗਣ ਕਰਕੇ ਕੋਈ ਪੀਪੀ ਨਹੀਂ ਵਾਧਾ ਕੋਸ਼ ਨਹੀਂ ਸਭ ਠੀਕ ਹੈ ਡਾਕਟਰ ਜੀ ਆਂਦੇ ਤੁਹਾਨੂੰ ਡਾਕਟਰ ਹੁਣ ਕਹਿੰਦੇ 1-2 ਮਹੀਨੇ ਸੇ ਵੀ ਲੱਗ ਸਕਦੇ ਆ 2 ਵੀ ਲੱਗ ਸਕਦੇ ਹੋ ਉਸ ਚਾਉਣਗੇ ਤੇ ਫੇਰ ਪਤਾ ਲੱਗੂਗੀ ਕੀ ਦੀ ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ ਕਿਸੇ ਹੁਣ ਹਾਂਜੀ ਅਸੀਂ ਸੇਖ ਮੈਂ ਥਾਣੇ ਇਧਰ ਕਰਦਾ ਹੈ ਦਰਖਾਸਤ ਦੇ ਕੇ ਆਏ ਆ ਤੇ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਦਿੱਤਾ ਜਾਏਗਾ ਹਰਜੀਤ ਕੌਰ ਕੀ ਜੇ ਮਸਲਾ ਮੇਰੇ ਡੈਡੀ ਜੀ ਦੀ ਦੁਕਾਨ ਆ ਕਰਦੀ ਆ ਤੇ ਉਹਨਾਂ ਦੇ ਨਾਲ ਹੀ ਸ਼ੋਰੂਮ ਹੀ ਉਹਨੂੰ ਅੱਗ ਲੱਗੀ ਤੇ ਮੇਰੇ ਡੈਡੀ ਜੀ ਦੀ ਦੁਕਾਨ ਸਹੀ ਹੀ ਪਰ ਉਹਨਾਂ ਦੀ ਸਹੀ ਹੋਣ ਕਰਕੇ ਵੀ ਪਰ ਉਹਨਾਂ ਨੇ ਉਹਨਾਂ ਤੇ ਝੂਠਾ ਇਲਜ਼ਾਮ ਕਰਕੇ ਲਾ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਤੇ ਉਹਨਾਂ ਦੇ ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਨੇ ਹੱਡੇ ਤੇ ਉੱਤੇ ਵੀ ਪਰਚਾ ਦਰਜ ਕੀਤਾ ਪਨਾਹ ਦੇਣ ਦੀ ਵਜ੍ਹਾ ਕਰਕੇ ਪਰ ਮੇਰਾ ਬੇਟਾ ਉਸ ਦਿਨ ਹਸਪੀਟਲ ਐਡ ਮੈਡੀਕਲ ਸੀ ਦੇ ਉਹਨਾਂ ਨੂੰ ਕਿਹਾ ਸੀ ਪਰ ਉਹ ਨਹੀਂ ਮੰਨੇ ਕਿਹੜੀ ਪੁਲਿਸ ਨੇ ਪਕੜਾ ਰੋਕਿਆ ਗਲਦੀਆਂ ਪੁਲਿਸ ਨੇ ਤੁਸੀਂ ਕਿਸੇ ਅਧਿਕਾਰੀਆਂ ਨੂੰ ਆਪਣੇ ਇਨਸਾਫ ਲੈਣ ਲਈ ਮਿਲੇ ਜੋ ਮਿਲੇ ਹਾਂਜੀ ਮੇਰੇ ਡੈਡੀ 4 ਮਹੀਨੇ 5 ਮਹੀਨੇ ਤੋਂ 도ੜੇ ਭੱਜੇ ਫਿਰ ਰਹੇ ਪਰ ਕੋਈ ਇਨਸਾਫ ਨਹੀਂ ਮਿਲਿਆ ਹੁਣ ਚਿੱਠੀ ਵੀ ਮਿਲ ਗਈ ਉਹਨਾਂ ਨੇ ਇਹ ਵੀ ਕਹਿ ਦਿੱਤਾ ਉਹਦੇ ਵਿੱਚ ਕਿ ਉਹ ਅੱਗ ਵੀ ਉਹਨਾਂ ਨੇ ਲਾਈ ਹੋਈ ਆ ਮਤਲਬ ਜਿਹੜੀ ਚਿੱਠੀ ਛੁੱਟੀ ਉਹ ਵੀ ਲੱਗੀ ਹੋਈ ਪਰ ਉਹਨਾਂ ਨੂੰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਮੇਰੇ ਡੈਡੀ ਇਨਸਾਫ ਦੇ ਚੱਕਰ ਵਿੱਚ ਇੱਧਰ ਉੱਧਰ ਜਾਂਦੇ ਹੀ ਪਰ ਜਦੋਂ ਕਾਦੀਆਂ ਉੱਥੇ ਗਏ ਆ ਉਹਨਾਂ ਨੂੰ ਉੱਥੇ ਸਾਨੂੰ ਨਹੀਂ ਪਤਾ ਗਏ ਕਾਦੀਆਂ ਵਾ ਕਿੰਨੇ ਸੱਟ ਲਾਈ ਆ ਪਰ ਲਾਈ ਉਹਨਾਂ ਨੇ ਕਿਉਂਕਿ ਉਹ ਕਾਦੀਆਂ ਗੇ ਪਰ ਹੁਣ ਜਿੰਨੀ ਜ਼ਖਮੀ ਹਾਲ ਤਾਂ ਉਹਦੇ ਵਿੱਚ ਲੱਗਦਾ ਨਹੀਂ ਕਿ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਉਹਨਾਂ ਦੇ ਸਿਰ ਤੇ ਮਤਲਬ ਕਿ ਇਦਾਂ ਸੱਟ ਲੱਗੀ ਜਿੰਨੀ ਸੱਟ ਲੱਗੀ ਉਹ ਸਿਰ ਤੇ ਲੱਗਣ ਕਰਕੇ ਲੱਗੀ ਉਹਨਾਂ ਦੀ ਤੇ ਹੁਣ ਸਾਨੂੰ ਇਨਸਾਫ ਚਾਹੀਦਾ ਕਿਸੇ ਨੇ ਨਹੀਂ ਲਾਈ ਉਹਨਾਂ ਨੇ ਲਈ ਅਹੀਂ ਕਿੰਨੀ ਉਹਨਾਂ ਨੇ ਲਈ ਆ ਤੇ ਜੇ ਉਹਨਾਂ ਨੂੰ ਜੇ ਮੇਰੇ ਡੈਡੀ ਨੂੰ ਖਤਰਾ ਸਾਨੂੰ ਵੀ ਇਹਨਾਂ ਤੋਂ ਬਾਅਦ ਸਾਨੂੰ ਵੀ ਖਤਰਾ ਹੈਗਾ ਉਹਨਾਂ ਦਾ ਕਿੰਨਾ ਨੇ ਸੱਟ ਲਾਈ ਸੰਜੀਵ ਕੁਮਾਰ ਡੈਡੀ ਦੇ ਨਾਲ ਜਿੰਨਾ ਦੀ ਦੁਕਾਨ ਸੀ ਸੰਜੀਵ ਸੰਜੀਵ ਕੁਮਾਰ ਰੰਜੀਵ ਕੁਮਾਰ ਉਹਨਾਂ ਨੇ ਹੀ ਲਾਈ ਆ ਤੇ ਉਹਨਾਂ ਨੇ ਸਭ ਕੁਝ ਕੀਤਾ ਵਾ ਇਹ ਸਮੁੱਚੀ ਪੰਚਾਇਤ ਠੱਕਰ ਸੰਦੂ ਦੀ ਇਕੱਤਰ ਹੋਈ ਆ ਅੱਜ ਜੋ ਕਾਦੀਆਂ ਦੇ ਵਿੱਚ ਅੱਗ ਲੱਗੀ 16 ਜਨਵਰੀ ਨੂੰ 25 ਉਹਦੇ ਸਬੰਧ ਚ ਇਕੱਠੀ ਹੋਈ ਆ ਉਸ ਦਿਨ ਵੀ ਅਸੀਂ ਸਵੇਰੇ ਗਏ ਸੀ ਐਸ ਐਚਓ ਸਾਹਿਬ ਨੂੰ ਮਿਲੇ ਸੀ ਉਹਨਾਂ ਨੂੰ ਕਿਹਾ ਸੀਗੇ ਜੋ ਬੰਦਾ ਤੁਸੀਂ ਇਲਜ਼ਾਮ ਲਗਾਇਆ ਕਿ ਲਖਵਿੰਦਰ ਸਿੰਘ ਨੇ ਅਦਗਾਈ ਹੈ ਇਹਨੇ ਬਿਲਕੁਲ ਨਹੀਂ ਲਗਾਈ ਅਸੀਂ ਇਹਨਾਂ ਦੀ ਸਾਰਿਆਂ ਦੀ ਇਹਦੀ ਸਾਦੀ ਭਰਦੇ ਆਂਗੇ ਪਰਿਵਾਰ ਇਸ ਤਰ੍ਹਾਂ ਦਾ ਨਹੀਂਗਾ ਇਸ ਰਸਰਤੀ ਕਦੀ ਵੀ ਨਹੀਂ ਇਹਨਾਂ ਨੇ ਕੀਤੀ ਕਦੀ ਵੀ ਸਰਾਰਤੀ ਇਹ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਇਹਨਾਂ ਦੇ ਪਰਿਵਾਰ ਦੇ ਵਿੱਚ ਹੁਣ ਵੀ ਹੈਗੇ ਆ ਐਸ ਐਚਓ ਕੁਲਵਿੰਦਰ ਸਿੰਘ ਨੂੰ ਅਸੀਂ ਬਹੁਤ ਦਫਾ ਮਿਲੇ ਆ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਬਾਅਦ ਵਿੱਚ ਅਸੀਂ ਬਟਾਲਾ ਕਪਤਾਨ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੇ ਵੀ ਅੱਗੇ ਇਹ ਕਹਿਤਾ ਕਿ ਤੁਹਾਡੀ ਦਰਖਾਸਤ ਜਿਹੜੀ ਅੱਗੇ ਮਾਰਕ ਕਰ ਦਿੱਤੀ ਗਈ ਹੈ ਲੇਕਿਨ ਹੋਇਆ ਕੁਛ ਨਹੀਂਗਾ ਜਦੋਂ ਇਹ ਅੱਗ ਲੱਗੀ ਉਸ ਤੋਂ ਬਾਅਦ ਦਬਾਅ ਪਾਉਣ ਵਾਸਤੇ ਲਖਵਿੰਦਰ ਸਿੰਘ ਦੀ ਧੀ ਜਵਾਈ ਨੂੰ ਵੀ ਇਹਨਾਂ ਨੇ ਉਹਦੇ ਤੇ ਵੀ ਪਰਚਾ ਕੀਤਾ ਫਿਰ ਇਹ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਲਖਵਿੰਦਰ ਸਿੰਘ ਨੇ ਬਾਹਰ ਆਇਆ ਇਹਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਗਈ ਦਬਾਅ ਜਿਸ ਦਿਨ ਅਸੀਂ ਅੱਗ ਲੱਗੀਆ ਸਵੇਰੇ ਉਦੋਂ ਥਾਣੇ ਗਏ 6 ਵਜੇ ਉਹ ਪਾਰਟੀ ਨੂੰ ਅਸੀਂ ਕਿਹਾ ਕਿ ਤੁਹਾਡੀ ਅੱਗ ਲੱਗੀ ਆ ਤੇ ਤੁਸੀਂ ਅਸੀਂ ਇਹ ਸਬਤ ਕਰੋ ਅਸੀਂ ਤੁਹਾਡਾ ਹਰਜਾਨਾ ਭਰਦੇ ਆ ਉਹਨੇ ਹੁੰਦਿਆਂ ਹੀ ਇਹ ਗੱਲ ਕਹੀ ਆ ਕਿ ਸਾਡਾ ਫੈਸਲਾ ਤਾਂ ਆਹ ਦੁਕਾਨ ਤੋਂ ਬਾਹਰ ਹੋਵੇ ਮੈਂ ਉਹਨੂੰ ਕਿਹਾ ਭਾਈ ਸਾਹਿਬ ਜੇ ਅੱਗ ਤੁਹਾਡੀ ਲੱਗੀ ਆ ਨੁਕਸਾਨ ਤੁਹਾਡਾ ਹੋਇਆ ਤੇ ਤੁਸੀਂ ਰਿਕਵਿੰਦਰ ਸਬਤ ਕਰੋਗੇ ਇਹਨੇ ਅੱਗ ਲਾਈ ਆ ਤੇ ਅਸੀਂ ਤੁਹਾਡਾ ਨੁਕਸਾਨ ਭਰਦੇ ਆ ਲੇਕਿਨ ਉਹ ਇਸ ਗੱਲ ਤੇ ਮਾਰਦਾ ਸੀ ਕਿ ਇਹ ਦੁਕਾਨ ਖਾਲੀ ਕਰੇ ਫਿਰ ਸਾਡਾ ਫੈਸਲਾ ਜਿਹੜਾ ਕਿ ਕਹਿ ਰਹੇ ਕਿ ਕਰੋੜਾਂ ਦਾ ਨੁਕਸਾਨ ਹੋਇਆ ਉਹ ਉਸੇ ਟਾਈਮ ਭੁੱਲ ਗਏ ਲੇਕਿਨ ਇਹ ਸਾਫ ਸਾਫ ਸਾਜਸ਼ਿਆ ਅੱਜ ਤੱਕ ਵੀ ਪੁਲਿਸ ਇਹ ਜਿਹੜੀ ਆ ਸਾਬਤ ਨਹੀਂ ਕਰ ਸਕੀ ਕਿ ਆਗਰ ਲਖਵਿੰਦਰ ਸਿੰਘ ਨੇ ਲਾਈ ਉਹ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦਾ ਹੁਣ ਵੀ ਹਸਪੀਟਲ ਦੇ ਵਿੱਚ ਆ ਕਾਦੀਆਂ ਜਾਂਦੇ ਆ ਉਹਨਾਂ ਰਸਤੇ ਵਿੱਚ ਸੱਟਾਂ ਲੱਗੀਆਂ ਪਤਾ ਨਹੀਂ ਕਿਸ ਤਰ੍ਹਾਂ ਲੱਗੀਆਂ ਰਸਤੇ 'ਚ ਪਿਆ ਮਿਲਿਆ ਸਾਨੂੰ ਤੇ ਆਪਣੀ ਲਾਈਫ ਦੇ ਨਾਲ ਜੂਝ ਰਿਹਾ ਗੁਰਦਾਸਪੁਰ ਦੇ ਵਿੱਚ ਬਹੁਤ ਹੀ ਹਾਲਤ ਉਹਦੀ ਨਾਜ਼ੁਕ ਆ ਪਰਿਵਾਰ ਵੀ ਬਹੁਤ ਹੀ ਗਰੀਬ ਆ ਅਸੀਂ ਪ੍ਰਸ਼ਾਸਨ ਤੋਂ ਇਹ ਦਰਖਾਸਤ ਕਰਦੇ ਆਂ ਕਿ ਇਹਦੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ ਔਰ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇਹਨਾਂ ਨੂੰ ਬੇਲ ਦਿੱਤੀ ਹੈ ਤੇ 16 1 25 ਦੀ ਰਾਤ ਹੈ ਜਦੋਂ ਦੁਕਾਨ ਨੂੰ ਕੋਈ ਕਰੀਬ ਰਾਤ ਕਾਫੀ ਟਾਈਮ ਦੇ ਬਾਅਦ ਜਿਹੜੀ ਅੱਗ ਲੱਗੀ ਨੇ ਸਾਰੇ ਹੋ ਗਿਆ ਤਕਰੀਬਨ ਤੇ ਉਹਦੇ ਵਿੱਚ ਪਹਿਲਾਂ ਤੇ ਦੋਵੇਂ ਧਰਾਂ ਨੂੰ ਬੈਠ ਕੇ ਥਾਣੇ ਤੇ ਇਹ ਦੇਖਿਆ ਗਿਆ ਕਿ ਅੱਗ ਪਤਾ ਨਹੀਂ ਕੋਈ ਚਿੰਗਿਆੜੀ ਨਾਲ ਲੱਗੀ ਜਾਂ ਉਸ ਤਰ੍ਹਾਂ ਲੱਗੀ ਹੈ ਨਾ ਤੇ ਫਿਰ ਜਦੋਂ ਵੀਡੀਓ ਚੈੱਕ ਕੀਤੀਆਂ ਗਿਆ ਵੀਡੀਓ ਵਿੱਚ ਬੰਦਾ ਅੱਗ ਲਾਉਂਦਾ ਜਿਹੜਾ ਉਹ ਦਿਖਾਈ ਦਿੱਤਾ ਜਿਹੜਾ ਮਦਈ ਪਾਰਟੀ ਸੀਗੀ ਉਹਨਾਂ ਨੇ ਇਹ ਬਿਆਨ ਵੀ ਲਿਖਤੀ ਦਿੱਤਾ ਕਿ ਜਿਹੜੀ ਇਹ ਅੱਗ ਲਗਾ ਰਿਹਾ ਇਹ ਸਾਡਾ ਮੁਲਜ਼ਮ ਜਿਹੜਾ ਉਹ ਲਖਵਿੰਦਰ ਸਿੰਘ ਹੀ ਹੈ ਤੇ ਲਖਵਿੰਦਰ ਸਿੰਘ ਜਿਹੜਾ ਸਾਡੇ ਕੋਲ ਕਾਫੀ ਧੀਰ ਫੜਿਆ ਨਹੀਂ ਗਿਆ ਅਸੀਂ ਕਾਫੀ ਕੋਸ਼ਿਸ਼ ਕੀਤੀ ਉਹਦੇ ਬਿਹਾਫ ਤੇ ਫਿਰ ਨਾ ਦੇਣ ਦੇ ਵਿੱਚ ਜਿਹੜਾ ਵਾਇ ਤੇ ਧੀ ਜਾਈ ਜਿਹੜੇ ਜੋ ਨਾਮ ਦੇ ਦੋਏ ਸੀਗੇ ਤੇ ਉਹ ਜਿਹੜਾ ਹਾਈ ਕੋਰਟ ਤੱਕ ਵੀ ਇਹੀ ਗੱਲ ਹੀ ਮਨਜੋਗ ਅਦਾਲਤ ਹਾਈ ਕੋਰਟ ਦੇ ਵਿੱਚ ਵੀ ਇਹੀ ਗੱਲ ਹੋਈ ਕਿ ਜਿਹੜੀ ਇਹ ਅੱਗ ਲੱਗੀ ਹੈ ਇਹਦੇ ਵਿੱਚ ਹੋਪ ਉਹ ਸਾਰੇ ਜਿਹੜੇ ਫੋਟੋ ਚ ਵੀਡੀਓਜ਼ ਆਉਂਦਾ ਉਹ ਲਖਵਿੰਦਰ ਸਿੰਘੀ ਹੈ ਤੇ ਮਦਈ ਨੇ ਵੀ ਆਪਣਾ ਮਦਈ ਨੇ ਵੀ ਆਪਣਾ ਬਿਆਨ ਦਿੱਤਾ ਹੈ ਕਿ ਇਹ ਜਿਹੜੀ ਅੱਗ ਲਗਾਈ ਹੈ ਇਹ ਮੇਰੇ ਨਾਲ ਝਗੜਾ ਚੱਲਦਾ ਸੀ ਮੇਰੀ ਅੱਗ ਇੰਨੀ ਲਗਾਈ ਹੈ ਪੁਲਿਸ ਨੇ ਜਾਂਚ ਕੀਤੀ ਹੈ ਕਿ ਉਹ ਵੀਡੀਓ ਕਲਿੱਪ ਲਖਵਿੰਦਰ ਸਿੰਘ ਦੀ ਸੀ ਬਿਲਕੁਲ ਅਸੀਂ ਇਹ ਪਹਿਲਾਂ ਕਹਿ ਚੁੱਕੇ ਹਾਂ ਮਾਨਯੋਗ ਅਦਾਲਤ ਦੇ ਵਿੱਚ ਵੀ ਹੋਪ ਹੋ ਜਿਹੜੇ ਆ ਉਹ ਲਖੰਦਰ ਸਿੰਘ ਨਾਲ ਮੈਚ ਕਰਦੇ ਆ। ਭਾਵੇਂ ਕਿੱਤੀ ਛੋਟਾਂ ਦਾ ਕਮਾਵਾ ਸਾਡੇ ਚਿੱਠੀ ਨਾਲ ਕੋਈ ਇਹਦਾ ਕੋਈ ਲੈਣ ਦੇ ਨਹੀਂ ਇਹ ਚ ਕੋਈ ਕਾਰਨ ਸਾਹਮਣੇ ਨਹੀਂ ਆਇਆ ਉਹ ਬੰਦਾ ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਸੀ ਉਹਨਾਂ ਦੀ ਦੁਕਾਨ ਵੀ ਅਮੋ ਸਾਹਮਣੇ ਐ ਤੇ ਡਿਪਰੈਸ਼ਨ ਕਰਕੇ ਜਿਹੜਾ ਇਹ ਕੰਮ ਹੋਇਆ ਐ ਬਾਕੀ ਇਹ ਅੱਗ ਨਾਲ ਉਹਦਾ ਕੋਈ ਸਬੰਧ ਨਹੀਂ ਹੈਗਾ। ਤੇ ਪਰਿਵਾਰ ਕਹਿ ਰਿਹਾ ਵੀ ਕਿੱਤੀ ਸੋਚਣ ਵਾਲੇ ਦਾ ਤੇ ਇਹ ਦੁਕਾਨ ਦਾ ਕੋਈ ਸਮਝੌਤਾ ਹੋ ਚੁੱਕਾ। ਇਹ ਮੇਰੇ ਨੋਟਿਸ ਕੋਈ ਨਹੀਂ ਹੈਗਾ। ਏਰੀਆ ਏਰੀਆ ਫਰੋਤੀ ਦਾ ਜਾਂ ਜਾਂ ਕਿੱਥੀ ਸੁੱਟੀ ਗਈ ਆ ਇਹਦੇ ਵਿੱਚ ਕੋਈ ਕਲੀਅਰ ਨਹੀਂ ਹੈ ਅਜੇ ਕੌਣ ਬੰਦੇ ਸੀ ਇਹ ਤਾਂ ਬੰਦਾ ਪਹਿਲਾਂ ਹੀ ਫੜ ਕੇ ਅੰਦਰ ਦੇ ਜਿਹੜਾ ਉਹ ਦੇਤਾ ਹੈ ਉਹ ਰੈਸਟ ਪਾਲੀ ਉਹਨਾਂ ਨੇ ਕਹਿਣਾ ਵੀ ਨੌਕਰ ਕਿੱਥੀ ਬਲਵਾਲਾ ਬੰਦਾ ਜਿਹੜਾ ਸੀਗਾ ਉਹ ਮੁੰਡਾ ਸੀ ਦੁਕਾਨ ਵਾਲਾ ਉਹਦੇ ਤੋਂ ਹੀ ਪਰਚਾ ਦਿੱਤਾ ਸੀ ਦੁਕਾਨ ਵਾਲਾ ਜਿਹੜਾ ਅਰੈਸਟ ਪਈ ਉਹਦੀ ਦੇਖੋ ਜੀ ਇਹ ਜੋ ਮਤੇਈ ਨੇ ਬਾਈ ਨੇ ਪਰਚਾ ਦਰਜ ਕਰਾਇਆ ਇਨਵੈਸਟੀਗੇਸ਼ਨ 'ਤੇ ਵੀ ਇਹ ਹੋਪ ਹੋਇਆ ਉਹਦੇ ਤੇ ਉਹ ਸਾਰਾ ਕੁਝ ਜਿਹੜਾ ਉਹਦੇ ਵਿਵਹਾਰਤੀ ਹੋਇਆ ਕੰਪਲੇਨੈਂਟ ਜਿਹੜਾ ਸਾਰਾ ਸ਼ੱਕ ਜਿਹੜਾ ਇਹਦੇ ਤੇ ਯਾਰ ਕਰ ਰਹੇ ਆ